ਸਤਿ ਸ੍ਰੀ ਅਕਾਲ ਵੀ ਜੋਬਰੋ, ਕੀ ਹਾਲ ਏ ਬਾਈ? ਮੈਂ ਕਿਹਾ ਅੱਜ ਤੁਹਾਨੂੰ ਚੰਡੀਗੜ੍ਹ ਹੀ ਘੁਮਾ ਲਿਆਈਏ। ਤੇ ਬਾਈ, ਟਾਈਮ ਸਵੇਰ ਦੇ 11 ਵੱਜ ਚੁੱਕੇ ਆ ਤੇ ਆਪਾਂ ਜਲੰਧਰ ਸ਼ਹਿਰ ਨੂੰ ਲੀਵ it ਕਰ ਦਿੱਤਾ ਹੋਇਆ ਵਾ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਗੱਡੀ ਰੋਕੀ ਆ ਸਿੱਧੀ ਹਵੇਲੀ ਵਾਲੇ ਪੰਪ ਤੇ ਲਿਜਾ ਕੇ। ਇੱਥੇ ਕਰਾਂਗੇ ਬਾਈ ਰਾਣੀ ਸੁੰਦਰਾ ਦੀ ਖੁਰਾਕ ਦਾ ਇੰਤਜ਼ਾਮ। ਉਸ ਤੋਂ ਬਾਅਦ ਫਿਰ ਆਪਾਂ ਜਰਨੀ ਆਪਾਂ ਕੰਟੀਨਿਊ ਕਰਾਂਗੇ ਆਪਣੀ। ਤੇ ਬਾਈ, ਸਾਹਮਣੇ ਹੈਗਾ ਵਾ ਕੈਫੇ, ਲਾਈਟ ਜਿਹਾ ਕੁਛ ਖਾਣ ਪੀਣ ਲਈ ਵੀ ਚੱਕ ਲੈਂਦੇ ਆ। ਭਤੀਜ ਆਪਣਾ ਨਾਲ ਟਰੈਵਲ ਕਰ ਰਿਹਾ ਵਾ ਅੱਜ। ਤੇ ਬਾਈ, ਚੰਡੀਗੜ੍ਹ ਜਿਹੜੀ ਲੋਕੇਸ਼ਨ ਤੇ ਜਾਣਾ ਵਾ, ਉਹ ਹੈਗਾ ਵਾ ਏਅਰਪੋਰਟ ਤੇ। ਆਪਣੇ ਕੋਲ ਖੁੱਲ੍ਹਾ ਟਾਈਮ ਵਾ, ਹਜੇ ਹੈਗਾ ਵਾ ਟਾਈਮ, ਤਾਂ ਕਰਕੇ ਰਮਤੇ ਰਮਤੇ ਜਾਵਾਂਗੇ ਆਪਾਂ। ਤੇ ਬਾਈ, ਟਾਈਮ ਲਗਭਗ 1 ਵੱਜ ਕੇ 25 ਮਿੰਟ ਹੋ ਚੁੱਕਿਆ ਤੇ ਆਪਾਂ ਚੰਡੀਗੜ੍ਹ ਪਹੁੰਚ ਚੁੱਕੇ ਆ। ਤੇ ਫਿਲਹਾਲ ਦੀ ਘੜੀ ਹੈਗੇ ਆ ਏਅਰਪੋਰਟ ਵਾਲੀਆਂ ਲਾਈਟਾਂ ਤੇ, ਬਹੁਤ ਦੁਖੀ ਕਰਦੀਆਂ ਯਾਰ।
ਚੰਡੀਗੜ੍ਹ ਦਾ ਡਰ ਦੇਖ ਲਓ ਕਿੰਨਾ ਵਾ। ਆਹ ਲਾਈਟਾਂ ਤੇ ਕੋਈ ਉਹ ਨਹੀਂ ਲੱਗੀ ਲੈ, ਮਤਲਬ ਜ਼ੈਬਰਾ ਕ੍ਰੋਸਿੰਗ ਤੋਂ ਵੀ ਪਿੱਛੇ ਗੱਡੀਆਂ ਖੜ੍ਹੀਆਂ ਕੀਤੀਆਂ ਹੋਈਆਂ। ਚੰਡੀਗੜ੍ਹ ਦਾ ਡਰ ਵਾ ਇਹ। ਇੱਥੇ ਕੋਈ ਕੈਮਰਾ ਨਹੀਂ ਲੱਗਾ। ਅੱਗੇ ਲੱਗੇ ਆ, ਉਹ ਵੱਖਰੀ ਗੱਲ ਆ, ਪਰ ਲੋਕੀ ਡਰ ਹੀ ਆ ਸਾਰਾ ਕੁਛ ਹਿਸਾਬ ਕਿਤਾਬ।
ਤਾਂ ਬਾਈ, ਏਅਰਪੋਰਟ ਤੇ ਆਪਾਂ ਪਹੁੰਚ ਗਏ, ਲਗਭਗ 1 ਕਿਲੋਮੀਟਰ ਆ ਇੱਥੋਂ। ਜਿਹੜੇ ਬਾਊ ਜੀ ਹੁਣਾਂ ਨੇ ਆਉਣਾ ਵਾ, ਉਹਨਾਂ ਨੂੰ ਹਜੇ ਅੱਧਾ ਪੌਣਾ ਘੰਟਾ ਲੱਗਦਾ ਵਾ, ਤਾਂ ਕਰਕੇ ਮੈਂ ਕਿਹਾ ਪਾਰਕਿੰਗ ਜ਼ਰੂਰ ਪਵਾਉਣੀ ਆ, ਪਿੱਛੇ ਹੀ ਗੱਡੀ ਰੋਕ ਲਈਏ। ਤਾਂ ਬਾਈ, ਗਰਮੀਆਂ ਵਿੱਚ ਜੇ ਤੇ ਥੋੜ੍ਹੀ ਕੁ ਰਾਹਤ ਪਾਉਣੀ ਆ, ਕੋਈ ਪੁਲ ਲੱਭ ਲਿਓ, ਪੁਲ ਦੇ ਥੱਲੇ ਗੱਡੀ ਲਾ ਲਿਓ, ਉੱਥੇ ਜ਼ਿਆਦਾ ਠੰਡਾ ਹੁੰਦਾ ਦਰਖਤਾਂ ਨਾਲੋਂ। ਦਰਖਤ ਸੰਘਣੀ ਛਾਂ ਵਾਲਾ ਬਹੁਤ ਘੱਟ ਲੱਭਦਾ। ਤੇ ਬਾਈ, ਪੁਲ ਥੱਲੇ ਵੇਟ ਕਰਨ ਵਾਲੇ ਅਸੀਂ ਇਕੱਲੇ ਨਹੀਂ ਖੜ੍ਹੇ, ਹੋਰ ਵੀ ਕਈ ਵੀਰ ਭਰਾ ਖੜ੍ਹੇ ਸੀ, ਯੈਲੋ ਨੰਬਰ ਪਲੇਟਾਂ ਵਾਲੇ, ਪੀਲੀ ਨੰਬਰ ਪਲੇਟਾਂ ਵਾਲੀ ਗੱਡੀਆਂ ਖੜ੍ਹੀਆਂ ਸੀ ਜ਼ਿਆਦਾਤਰ। ਤਾਂ ਬਾਈ, 15 ਤੋਂ 20 ਮਿੰਟ ਵੇਟ ਕਰਨ ਤੋਂ ਬਾਅਦ ਆਪਾਂ ਨੂੰ ਕਾਲ ਆ ਚੁੱਕੀ ਆ, ਹੁਣ ਚੱਲਦੇ ਆ ਏਅਰਪੋਰਟ। ਤੇ ਐਂਟਰੀ ਵੇਲੇ ਥੋੜ੍ਹਾ ਜਿਹਾ ਕਸ਼ਟ ਕਰਨਾ ਪੈਣਾ ਤੁਹਾਨੂੰ, ਪਰਚੀ ਲੈਣੀ ਪੈਣੀ ਆ ਤੇ ਫੇਰ ਫਾਟਕ ਖੁੱਲੂਗਾ। ਪਾਰਕਿੰਗ ਦਾ ਸਿਸਟਮ ਇੱਦਾਂ ਵਾ ਬਈ, ਜੇ ਤਾਂ ਤੁਸੀਂ ਸਵਾਰੀ ਪਿਕ ਕਰਕੇ ਨਾਲ ਦੀ ਨਾਲ ਨਿਕਲ ਗਏ, ਫੇਰ ਤਾਂ ਕੋਈ ਪਰਚੀ ਨਹੀਂ ਲੱਗੂਗੀ, ਮਤਲਬ ਕੋਈ ਪੈਸਾ ਨਹੀਂ ਲੱਗੂਗਾ। ਪਰ ਜੇ ਤਾਂ ਬੰਦਾ ਤੁਹਾਡਾ ਹੋ ਗਿਆ ਲੇਟ ਬਾਹਰ ਆਉਣ ਲਈ, ਫਿਰ ਬਾਊ ਜੀ ਹੁਣੀ ਪੈਸੇ ਲੈ ਕੇ ਜਾਣ ਦੇਣਗੇ ਬਈ। ਅਸੀਂ ਸਿਸਟਮ ਕੁਛ ਇੱਦਾਂ ਦਾ ਰੱਖਿਆ ਹੋਇਆ ਹੈਗਾ ਕਿ ਜਿਨ੍ਹਾਂ ਨੇ ਆਉਣਾ ਵਾ, ਉਹ ਸਾਡੀ ਵੇਟ ਕਰੇ ਤਾਂ ਕਿ ਪਾਰਕਿੰਗ ਪਰਚੀ ਨਾ ਲੱਗੇ। ਉਹੀ ਗੱਲ ਹੋਈ, ਬੰਦਾ ਸਾਡੀ ਵੇਟ ਕਰਦਾ ਪਿਆ ਸੀਗਾ, ਪਰ ਇਹਦੇ ਨਾਲ ਦੇ ਬੰਦੇ ਵੀ ਸੀ ਕੋਈ, ਉਹਨਾਂ ਨੂੰ ਬੱਸ 'ਤੇ ਚੜ੍ਹਾਉਣਾ ਸੀਗਾ ਜਾਂ ਉਹਨਾਂ ਨੇ ਸਾਡੀ ਟੈਕਸੀ ਵਿੱਚ ਜਾਣਾ ਸੀਗਾ। ਇਹ ਡਿਸਾਈਡ ਕਰਦੇ ਕਰਦੇ ਸਾਨੂੰ 5-7 ਮਿੰਟ ਲੱਗ ਹੀ ਗਏ। ਮਤਲਬ ਕਹਿਣ ਦਾ ਭਾਵ ਜਾਂਦੇ ਜਾਂਦੇ ਪਰਚੀ ਪੈ ਹੀ ਗਈ, ਘੱਟੋ ਘੱਟ 30 ਰੁਪਏ ਲੱਗੇ ਸਾਡੇ ਪਾਰਕਿੰਗ ਦੇ। ਨਹੀਂ ਤੇ ਜੇ ਤੇ ਪਿਕ ਕਰਕੇ ਨਿਕਲ ਜਾਂਦੇ, ਫੇਰ ਕੋਈ ਨਹੀਂ ਲੱਗਣਾ ਹੈਗਾ। ਤੇ ਜਾਂਦੇ ਹੋਏ ਏਅਰਪੋਰਟ ਤੋਂ ਬਾਹਰ ਨਿਕਲਦੇ ਹੋਏ ਥੋੜ੍ਹਾ ਜਿਹਾ ਤੁਹਾਨੂੰ ਜਹਾਜ਼ ਦੇਖਣ ਨੂੰ ਮਿਲੂਗੇ ਖੜ੍ਹੇ ਖੜ੍ਹੇ ਜਿਹੜੇ ਆ। ਜੇ ਤੇ ਕੋਈ ਨਿਆਣਾ ਨਾਲ ਆਇਆ ਵਾ, ਉਹ ਅਗਲਾ ਖੁਸ਼ ਹੋ ਜਾਊਗਾ ਜਹਾਜ਼ ਦੇਖ ਕੇ। ਤੇ ਗੱਡੀ ਚੈੱਕ ਕਰੋ ਮਾੜੀ, ਪੋਰਸ਼। ਇਹ ਤੇ ਚੰਡੀਗੜ੍ਹ ਆਮ ਹੀ ਦੇਖਣ ਨੂੰ ਮਿਲ ਜੂਗੀਆਂ ਬਾਈ, ਲਗਜ਼ਰੀ ਗੱਡੀਆਂ ਤੁਹਾਨੂੰ ਪਤਾ ਹੀ ਆ ਬਾਕੀ।
ਆਹ ਪੁਲ ਦੇ ਉੱਤੋਂ ਦੀ ਤੇ ਬੜਾ ਲੰਘੇ ਆ, ਪਰ ਥੱਲੇ ਦੀ ਅੱਜ ਆਏ ਆ। ਮੁੰਡਾ ਕਹਿੰਦਾ ਨਹਿਰ ਦੇਖਣੀ ਆ, ਮੈਂ ਕਿਹਾ ਦਿਖਾ ਦਿੰਨੇ ਆ। ਉਹ ਇੱਧਰ ਆ ਜਾ, ਜ਼ਿਆਦਾ ਕੰਢੇ ਨਾ ਜਾ ਸਾਲਿਆ, ਇਹ ਪਾਣੀ ਪਤਾ ਕਿੱਦਾਂ ਦਾ ਵਾ? ਮੈਨੂੰ ਵੀ ਨਹੀਂ ਪਤਾ ਵੈਸੇ।
ਤੇ ਬਾਈ, ਫੋਟੋਆਂ ਵਗੈਰਾ ਖਿੱਚਣ ਤੋਂ ਬਾਅਦ ਨਾਲ ਹੀ ਆਪਾਂ ਹਾਈਵੇ ਤੇ ਚੜ੍ਹ ਗਏ ਸੀਗੇ ਤੇ ਪਰ ਕੜ੍ਹੀ ਚੌਲ ਦਿਖ ਗਏ ਸਾਨੂੰ, ਅਸੀਂ ਕਿਹਾ ਚੱਲ ਜਾਂਦੇ ਜਾਂਦੇ ਖਾਈ ਚੱਲਦੇ ਆਂ। ਇਹ ਭਾਜੀ ਕੋਲ ਅੱਗੇ ਵੀ ਮੈਂ ਇੱਕ ਦੋ ਵਾਰੀ ਰੁਕਿਆ ਹਾਂ, ਤਾਂ ਕਰਕੇ ਮੈਂ ਕਿਹਾ ਚੱਲ ਰੋਕ ਕੇ ਭਾਈ ਹੁਣਾਂ ਨੂੰ ਕੜ੍ਹੀ ਚੌਲ ਖਵਾਉਂਦੇ ਆਂ ਰੋਡ ਸਾਈਡ ਤੇ। ਤੇ ਬਾਈ, ਕੜ੍ਹੀ ਚੌਲ ਖਾਣ ਤੋਂ ਬਾਅਦ ਰਾਈਡ ਨਾਲ ਦੀ ਨਾਲ ਆਪਾਂ ਕੰਟੀਨਿਊ ਕਰਤੀ ਆ। ਤੇ ਰੋਪੜ ਤੋਂ ਅੱਗੇ ਬਾਈ ਤੇ ਬਲਾਚੌਰ ਤੋਂ ਪਿੱਛੇ ਆਹ ਵਾਲਾ ਟੋਲ ਪਲਾਜ਼ਾ ਆਉਂਦਾ ਵਾ, ਬਜਵਾਂ ਵਾਲਾ ਟੋਲ ਪਲਾਜ਼ਾ ਵੀ ਕਹਿੰਦੇ ਆ ਇਹਨੂੰ ਕਈ, ਬਲਾਚੌਰ ਵਾਲਾ ਵੀ ਕਹੀ ਜਾਂਦੇ ਆ।
ਜਾਂ ਰੋਪੜ ਵਾਲਾ ਵੀ ਵੱਜਦਾ ਵਾ। ਤੇ ਇਹ ਵਾਲੇ ਟੋਲ ਪਲਾਜ਼ੇ ਤੇ ਬਈ 24x7 ਲੰਗਰ ਲੱਗਾ ਹੁੰਦਾ ਵਾ। ਜ਼ਿਆਦਾਤਰ ਟਰੱਕਾਂ ਵਾਲੇ ਇੱਥੇ ਰੁਕ ਕੇ ਹੀ ਜਾਂਦੇ ਆ। ਮੀਂਹ ਕਾਫੀ ਵੱਧ ਗਿਆ ਸੀਗਾ, ਮੈਂ ਕਿਹਾ ਚੱਲ ਚਾਹ ਪੀ ਕੇ ਚੱਲਦੇ, ਜਾਂਦੇ ਜਾਂਦੇ ਲੰਗਰ ਛਕ ਜਾਂਦੇ ਆ। ਤੇ ਰੋਪੜ ਤੋਂ ਅੱਗੇ ਬਈ ਖੜਾ ਸੀਗਾ ਪਾਕਿਸਤਾਨੀ ਲੂਣ ਵਾਲਾ ਬਾਈ। ਹੁਣ ਇਹ ਨਹੀਂ ਪਤਾ ਪਾਕਿਸਤਾਨ ਦਾ ਵਾ ਜਾਂ ਕਿੱਥੋਂ ਦਾ, ਆਪਾਂ ਨੂੰ ਤਾਂ ਪਿੰਕ ਸਾਲਟ ਚਾਹੀਦਾ ਸੀਗਾ, ਜੋ ਕਿ ਆਪਾਂ ਨੂੰ ਮਿਲ ਚੁੱਕਾ ਵਾ। ਤੇ ਬਸ ਬਾਈ ਫਿਰ ਗੱਲਾਂ ਕਰਦੇ ਕਰਦੇ ਚੋਬਰ ਜਲੰਧਰ ਪਹੁੰਚ ਗਏ ਸੀਗੇ। ਤੇ ਜਾਂਦੇ ਜਾਂਦੇ ਜੇ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਫੋਲੋ। ਬਾਕੀ ਸਤਿ ਸ੍ਰੀ ਅਕਾਲ ਆ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।